ਅਮਰੀਕਾ 'ਚ ਫਾਸਟ ਫੂਡ ਦੀਆਂ ਕੰਪਨੀਆਂ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਜੀ ਹਾਂ, ਦੱਸ ਦਈਏ ਕਿ ਪੀਜ਼ਾ ਤੇ ਬਰਗਰ ਨੂੰ ਜ਼ਹਿਰ ਦੱਸਣ ਵਾਲੇ ਅਮਰੀਕਾ ਦੇ ਸਿਹਤ ਮੰਤਰੀ ਬਣ ਚੁੱਕੇ ਨੇ। ਕੈਨੇਡੀ ਜੂਨੀਅਰ ਹੋਣਗੇ ਯੂਐਸ ਦੇ ਅਗਲੇ ਸਿਹਤ ਮੰਤਰੀ। ਫਾਸਟ ਫੂਡ ਦੇ ਕੱਟੜ ਵਿਰੋਧੀ ਦੱਸੇ ਜਾ ਰਹੇ ਨੇ ਕੈਨੇਡੀ ਜੂਨੀਅਰ। ਆਪਣੀ ਫਿਟਨੈਸ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ, ਹਮੇਸ਼ਾ ਹੀ ਫਿਟਨੈਸ ਨੂੰ ਲੈ ਕੇ ਉਹਨਾਂ ਦੇ ਕਈ ਲੈਕਚਰ ਵੀ ਨੇ। ਔਰ ਇਸ ਦੇ ਨਾਲ ਕੀ ਉਹਨਾਂ ਨੇ ਇਹ ਵੀ ਕਿਹਾ ਸੀ ਕੁਝ ਸਮਾਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ, ਕਿ ਜੇਕਰ ਸਰਕਾਰ ਸਾਡੀ ਸੱਤਾ ਦੇ ਵਿੱਚ ਆਈ ਤੇ ਮੈਨੂੰ ਸਿਹਤ ਮਹਿਕਮਾ ਮਿਲਿਆ ਤਾਂ ਮੈਂ ਫਾਸਟ ਫੂਡ ਤੇ ਪ੍ਰੋਸੈਸਡ ਫੂਡ ਨੂੰ ਸਕੂਲੀ ਬੱਚਿਆਂ ਦੇ ਖਾਣੇ ਦੇ ਵਿੱਚੋਂ ਹਟਾ ਦਿਆਂਗਾ। ਇਹ ਉਹਨਾਂ ਨੇ ਸਭ ਤੋਂ ਵੱਡੀ ਤੇ ਪਹਿਲੀ ਸਟੇਟਮੈਂਟ ਦਿੱਤੀ ਸੀ ਕਿ ਜੇਕਰ ਮੈਨੂੰ ਸਿਹਤ ਮਹਿਕਮਾ ਮਿਲਦਾ, ਮੈਂ ਸਿਹਤ ਮੰਤਰੀ ਬਣਦਾ ਹਾਂ, ਤਾਂ ਮੈਂ ਸਭ ਤੋਂ ਪਹਿਲਾਂ ਬੱਚਿਆਂ ਦੇ ਹੱਕ ਦੇ ਵਿੱਚ ਇਹ ਫੈਸਲਾ ਲਵਾਂਗਾ ਕਿ ਫਾਸਟ ਫੂਡ ਤੇ ਪ੍ਰੋਸੈਸਡ ਫੂਡ ਨੂੰ ਸਕੂਲੀ ਬੱਚਿਆਂ ਦੇ ਖਾਣੇ ਦੇ ਵਿੱਚੋਂ ਹਟਾ ਦਿਆਂਗਾ, ਕਿਉਂਕਿ ਕੱਟੜ ਵਿਰੋਧੀ ਨੇ ਉਹ ਫਾਸਟ ਫੂਡ ਦੇ ਔਰ ਜੰਕ ਫੂਡ ਦੇ। ਸੋ ਇਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ। ਔਰ ਇਸ ਦੇ ਨਾਲ ਹੀ ਕੈਨੇਡੀ ਜੂਨੀਅਰ ਆਰਓ ਵਾਲੇ ਪਾਣੀ ਦੀ ਥਾਂ ਸਧਾਰਨ ਪਾਣੀ ਨੂੰ ਵੀ ਤਰਜੀਹ ਦਿੰਦੇ ਨੇ। ਉਹ ਕਹਿੰਦੇ ਕਿ ਆਰਓ ਵਾਲਾ ਪਾਣੀ ਜਿਹੜਾ ਆ ਉਹ ਸਾਰੇ ਪਾਣੀ ਦੇ ਮਿਨਰਲਸ ਜਿਹੜੇ ਹੁੰਦੇ ਨੇ ਉਹਨੂੰ ਨਸ਼ਟ ਕਰ ਦਿੰਦਾ ਹੈ। ਸੋ ਇਸ ਕਰਕੇ ਸਧਾਰਨ ਪਾਣੀ ਜਿਹੜਾ ਆ ਉਹ ਵਰਤਿਆ ਜਾਵੇ, ਉਹ ਸਧਾਰਨ ਪਾਣੀ ਨੂੰ ਵੀ ਤਰਜੀਹ ਦਿੰਦੇ ਨੇ। ਅਮਰੀਕਾ 'ਚ ਬਤਾਲੀ ਲੱਖ ਕਰੋੜ ਦੀ ਫਾਸਟ ਫੂਡ ਇੰਡਸਟਰੀ ਹੈ। ਜੇਕਰ ਵਾਕਿਆ ਹੀ ਇਸ ਤਰੀਕੇ ਦੇ ਨਾਲ ਹੁੰਦਾ ਹੈ ਤਾਂ ਸ਼ਾਇਦ ਹੋ ਸਕਦਾ ਹੈ ਕਿ ਸਿਹਤ ਮੰਤਰੀ ਜਿਹੜੇ ਨੇ ਉਹ ਹਰੇਕ ਇੰਡਸਟਰੀ ਦੇ ਨਿਰੀਖਣ ਦੇ ਵਾਸਤੇ, ਜਾਂਚ ਦੇ ਵਾਸਤੇ ਆਦੇਸ਼ ਦੇਣ ਕਿ ਫਾਸਟ ਫੂਡ ਦੀਆਂ ਇੰਡਸਟਰੀਆਂ ਜਿਹੜੀਆਂ ਨੇ ਉਹਨਾਂ ਦੀ ਜਾਂਚ ਕੀਤੀ ਜਾਵੇ ਕਿ ਕਿਵੇਂ ਬਣਾਉਂਦੀਆਂ ਨੇ ਫਾਸਟ ਫੂਡ, ਸਫਾਈ ਨੂੰ ਲੈ ਕੇ ਕੀ ਧਿਆਨ ਦਿੱਤਾ ਜਾਂਦਾ ਹੈ, ਮਾਲ ਦੀ ਐਕਸਪਾਇਰੀ ਨੂੰ ਲੈ ਕੇ ਕੀ ਧਿਆਨ ਦਿੱਤਾ ਜਾਂਦਾ ਹੈ, ਲੋਕਾਂ ਨੂੰ ਜ਼ਹਿਰ ਤਾਂ ਨਹੀਂ ਪਰੋਸਿਆ ਜਾ ਰਿਹਾ। ਤਾਂ ਹੋ ਸਕਦਾ ਹੈ ਕਿ ਇਹ ਵੀ ਜਾਂਚ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਵਧੇ, ਕਿਉਂਕਿ ਉਹ ਆਰਓ ਵਾਲੀ ਪਾਣੀ ਦੀ ਥਾਂ ਸਧਾਰਨ ਪਾਣੀ ਨੂੰ ਵੀ ਤਰਜੀਹ ਦਿੰਦੇ ਨੇ। ਔਰ ਇਸ ਦੇ ਨਾਲ ਕੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇਕਰ ਉਹਨਾਂ ਨੂੰ ਸਿਹਤ ਮਹਿਕਮਾ ਮਿਲਦਾ ਹੈ ਤਾਂ ਸਭ ਤੋਂ ਪਹਿਲਾਂ ਬੱਚਿਆਂ ਦੇ ਸਕੂਲੀ ਖਾਣੇ ਦੇ ਵਿੱਚੋਂ ਫਾਸਟ ਫੂਡ ਤੇ ਪ੍ਰੋਸੈਸਡ ਫੂਡ ਨੂੰ ਹਟਾ ਦੇਣਗੇ। ਔਰ ਉਹ ਕੱਟੜ ਵਿਰੋਧੀ ਦੱਸੇ ਜਾ ਰਹੇ ਨੇ ਫਾਸਟ ਫੂਡ ਦੇ। ਸੋ ਇਸ ਕਰਕੇ ਉਹਨਾਂ ਨੂੰ ਜੇਕਰ ਸਿਹਤ ਮਹਿਕਮਾ ਮਿਲਦਾ ਹੈ ਤਾਂ ਇਹ ਖਤਰੇ ਦੀ ਘੰਟੀ ਹੋ ਸਕਦੀ ਹੈ ਅਮਰੀਕਾ ਦੀ ਫਾਸਟ ਫੂਡ ਇੰਡਸਟਰੀ ਦੇ ਵਾਸਤੇ, ਕਿਉਂਕਿ ਬਤਾਲੀ ਲੱਖ ਕਰੋੜ ਰੁਪਏ ਦੀ ਫਾਸਟ ਫੂਡ ਦੀ ਇੰਡਸਟਰੀ ਅਮਰੀਕਾ ਦੀ ਦੱਸੀ ਜਾ ਰਹੀ ਹੈ।